ਬੱਲੇ ਵੀ ਬੱਲੇ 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 ਬੱਲੇ, ਇਹ ਤਾਂ ਬਾਹਲਾ ਸੋਹਣਾ ਬੁੱਤ ਬਣਿਆ ਬਈ। ਹਾਂ।
ਉਹ ਬਿਲਕੁਲ ਜੀ, ਇਹ ਤਾਂ ਬਣਾਉਣ ਵਾਲੇ ਨੇ ਕਮਾਲ ਹੀ ਕਰਤੀ, ਇਹ ਤਾਂ ਜਮਾ ਅਸਲੀ ਲੱਗਦਾ।
ਹਾਂ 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 ਹਾਂ
ਰੋਂਦਾ ਜਿਹਾ ਕਾਹਤੋਂ ਆਈ?
ਓਏ ਓਏ ਬੋਲਿਆ, ਓਏ ਸਵੇਰੇ ਸੀਐਮ ਸਾਹਿਬ ਨੇ ਦਸ ਵਜੇ ਆ ਭਗਤ ਸਿੰਘ ਦੇ ਬੁੱਤ ਤੇ ਸ਼ਰਧਾਂਜਲੀ ਸਮਾਰੋਹ ਮਨਾਉਣ ਆਉਣਾ।
ਹਾਂ
ਉਹ ਹਜੇ ਤੱਕ ਤੁਸੀਂ ਇਹਦੀ ਡੈਕੋਰੇਸ਼ਨ ਨਹੀਂ ਕੀਤੀ ਨਾ, ਇਹ ਰੋਊਗਾ ਨਹੀਂ ਤਾਂ ਹੋਰ ਕੀ ਭੰਗੜੇ ਪਾਊਗਾ ਦੱਸ ਹੈ?
ਹਾਂ।
ਓਏ ਓਏ ਆ ਉਹ ਗੱਲ ਸੁਣ ਓਏ, ਉਹ ਤੈਨੂੰ ਕਿਹਾ ਸੀ ਸਵੇਰੇ ਦਸ ਵਜੇ ਸੀਐਮ ਸਾਹਿਬ ਨੇ ਆਉਣਾ, ਤੂੰ ਡੈਕੋਰੇਸ਼ਨ ਕਿਉਂ ਨਹੀਂ ਕੀਤੀ? ਜਾਂ ਜਲਦੀ ਜਲਦੀ ਸਫਾਈ ਕਰਕੇ ਡੈਕੋਰੇਸ਼ਨ ਕਰ। ਬੈਠਾ ਝਾਕੀ ਜਾਂਦਾ ਉਰੇ।
ਓਏ ਨਾਲੇ ਤੂੰ ਫੁੱਲ ਲੈ ਗਿਆ, ਨਹੀਂ ਤਾਂ ਤੇਰੇ ਫੁੱਲ ਚੁੱਕ ਦੂੰ ਮੈਂ ਤੈਨੂੰ ਮੈਂ ਦੱਸਾਂ।
ਜਾਂ ਜਲਦੀ ਲੈ ਕੇ ਆਓ। ਤੁਹਾਨੂੰ ਪਤਾ ਲੀਡਰ ਟਾਈਮ ਦੇ ਪਾਬੰਦ ਹੁੰਦੇ ਨੇ, ਜਲਦੀ ਤੋਂ ਜਲਦੀ ਪਹੁੰਚੋ।
ਹਾਂ ਹਾਂ। ਉਹ ਉਹ ਗੱਲ ਸੁਣੋ ਬੰਦਾ ਸਿੰਘ ਜੀ, ਉਹ ਕਿਵੇਂ ਨਾ ਕਿਵੇਂ ਕਰਕੇ ਆ ਲੋਕਾਂ ਦਾ ਇਕੱਠ ਕਰੋ।
ਹਾਂਜੀ,
ਆ ਦਿੱਲੀ ਵਾਲਿਆਂ ਨੇ ਤਾਂ ਮੇਰੀ ਪਾਪੂਲੈਰਿਟੀ ਦਾ ਅੰਦਾਜ਼ਾ ਆ ਲੋਕਾਂ ਦਾ ਇਕੱਠ ਦੇਖ ਕੇ ਹੀ ਕਰਨਾ ਹੈ।
ਉਹ ਤੁਸੀਂ ਬੇਫਿਕਰ ਹੋ ਜਾਓ, ਅੱਗੇ ਆਪਾਂ ਖੜੇ ਨੇ ਤੁਹਾਡੇ ਹੱਕ 'ਚ, ਦੱਸ ਕਮਾਲ ਕਰਦੇ ਹੋ ਹੈ।
ਹਾਂ
ਓਏ ਅਸੀਂ Punjab ਨੂੰ ਬਿਲੋਂਗ ਕਰਦੇ ਆ, ਤੁਸੀਂ ਬੇਫਿਕਰ ਹੋ ਜਾਓ, ਬੇਚਿੰਤਤ ਹੋ ਜਾਓ।
ਹਾਂਜੀ, ਹਾਂ ਠੀਕ ਹੈ, ਹਾਂ
ਉਹ ਲੋਕਾਂ ਦਾ ਤਾਂ ਲਿਆ ਦਾਂਗੇ ਹੜ, ਪਰ ਅਸਲ ਸੱਚਾਈ ਦੱਸੀਏ ਤੁਹਾਨੂੰ ਅਸੀਂ, ਆ ਲੋਕ ਨਾ ਬੜੇ ਬੇਕਿਰਤ ਨੇ, ਇਹ ਨਾ ਅਕਿਰਤ ਕਰਨ ਨੇ, ਅਹਿਸਾਨ ਫਰਾਮੋਸ਼ ਨੇ ਇਹ ਲੋਕ।
ਹਾਂ ਹਾਂ ਹਾਂ। ਉਹ ਕਿਉਂ?
ਉਹ ਯਾਰ ਅਹਿਸਾਨ ਕਰਾ ਕੇ ਭੁੱਲ ਜਾਂਦੇ ਨੇ।
ਅੱਛਾ
ਓਏ ਆ ਆਪਣਾ ਟਰੱਕ ਯੂਨੀਅਨ ਵਾਲੇ ਪ੍ਰਧਾਨ ਨੂੰ ਕਹਿ ਕੇ ਅਸੀਂ ਭੇਜਿਆ ਪਿੰਡਾਂ 'ਚ ਟਰੱਕ ਭੇਜੇ, ਅਸੀਂ ਕਿਹਾ ਵੀ ਆਹ ਟਰੱਕ ਭਰ ਕੇ ਲੈ ਕੇ ਆਓ ਤੁਸੀਂ, ਇਹ ਚੜੀ ਨਹੀਂ, ਅੜ ਕੇ ਖੜ ਗਏ।
ਅੱਛਾ, ਹਾਂ
ਕੀ ਕਹਿੰਦੇ? ਲੋਹੇ ਦੇ ਬਣ ਕੇ ਕਹਿੰਦੇ ਅਸੀਂ ਨਹੀਂ ਚੜਦੇ ਟਰੱਕਾਂ ਤੇ।
ਹਾਂ,
ਉਹ ਭਲੇ ਮਾਨਸ, ਓਏ ਉਹ ਤੁਹਾਡੇ ਲਈ ਫਾਂਸੀ ਦੇ ਤਖਤੇ ਤੇ ਚੜ ਗਿਆ, ਤੁਸੀਂ ਟਰੱਕਾਂ ਤੇ ਨਹੀਂ ਚੜ ਸਕਦੇ।
ਫਿੱਟੇ ਮੂੰਹ ਤੁਹਾਡੇ।
ਉਹ ਹੋਰ ਮੇਰੇ ਯਾਰ, ਉਹ ਫੇਰ ਡੀਟੀਐਲ ਸਾਹਿਬ ਨੂੰ ਆ ਫੋਨ ਕਰਾ ਕੇ ਬੜੀ ਸਖਤਾਈ ਨਾਲ ਕਿਹਾ ਕਿ ਪਿੰਡਾਂ ਪਿੰਡਾਂ ਦੇ ਵਿੱਚ ਸਰਕਾਰੀ ਬੱਸਾਂ ਭੇਜੀਆਂ ਜਾਣਾ, ਨੀਲੀ ਤੇ ਸਰਦਈ ਜਿਹੇ ਰੰਗ ਦੀਆਂ ਪੱਟੀਆਂ ਹੋਈਆਂ, ਵੀ ਪਾ ਸਰਪੰਚਾਂ ਦੀ ਸਖਤੀ ਨਾਲ ਡਿਊਟੀ ਕਿ ਬੱਸਾਂ ਐ ਭਰ ਕੇ ਲੈ ਕੇ ਆਉਣਾ ਜਿਵੇਂ ਤੂੜੀ ਨਾਲ ਟਰੱਕ ਨੱਦੀ ਦੇ ਹੁੰਦੇ ਨੇ।
ਹਾਂ ਹਾਂ ਹਾਂ
ਜੇ ਬੱਸਾਂ ਨਾ ਭਰੀਆਂ ਤੁਹਾਨੂੰ ਤੰਨ ਦਾਂਗੇ ਮੇਰੇ ਸਾਲੇ ਦਿਆਂ ਨੂੰ।
ਹਾਂ, ਇਹ ਇਹ ਵਧੀਆ ਕੀਤਾ ਤੁਸੀਂ।
ਹਾਂ ਹਾਂ ਬਸ ਤੁਸੀਂ
ਐ ਕਰੋ, ਇਹਨਾਂ ਦਾ ਫਰੈਸ਼ ਜਾ ਹੋ ਕੇ ਆਉਣਾ। ਹਾਂ, ਤੁਸੀਂ ਕਰਾਓ ਆਪਣੀ ਡੈਕੋਰੇਸ਼ਨ।
ਉਹ ਤੁਸੀਂ ਹੋ ਜਾਓ, ਕਿਉਂਕਿ ਆਇਆ ਵੈਸੇ ਫਰੈਸ਼ ਹੋਣ ਨੂੰ ਤਾਂ ਕੀ ਆ, ਤੁਸੀਂ ਕਿਹੜਾ ਔਨ ਰੋਡ ਆਉਨੇ ਹੋ ਦਿੱਲੀ ਤੋਂ, ਏਅਰ ਰਾਹੀਂ ਤਾਂ ਆਉਨੇ ਹੋ ਨਾ, ਜਹਾਜ਼ਾਂ ਰਾਹੀਂ ਆਉਨੇ ਹੋ।
ਹਾਂ, Punjab ਉਹ Punjab ਸਰਕਾਰ ਦੀ ਬੜੀ ਮਿਹਰਬਾਨੀ ਹੈ ਜੀ ਮੇਰੇ ਤੇ, ਜਹਾਜ਼ਾਂ ਰਾਹੀਂ ਬੁਲਾਉਂਦੀ ਹੈ।
ਹਾਂ ਕੋਈ ਗੱਲ ਨਹੀਂ, ਚਲੋ ਤੁਸੀਂ ਜਾਓ ਜਾਓ, ਤੁਸੀਂ ਹਿੰਮਤ ਨਾਲ ਜਾਓ ਤੇ ਆਓ।
ਫਿਰ ਵੀ ਚਲੋ ਮੈਂ ਫਰੈਸ਼ ਹੋ ਕੇ ਆਉਣਾ।
ਨਾਲੇ ਇੱਥੇ ਦਿੱਲੀ ਵਾਲੇ ਤਾਂ ਇੱਥੇ ਹੀ ਰਹਿੰਦੇ ਨੇ Punjab 'ਚ। ਉਹ ਜਾਓ। ਅੱਛਾ ਆ ਗਿਆ, ਵੈਰੀ ਗੁੱਡ। Punjab ਪੁਲਿਸ ਬੜੀ ਫਾਸਟ ਹੈ। ਹੈਂ। ਚੱਲ ਵੀ ਆਪਾਂ ਬੁੱਤ ਆਪਾਂ ਦੇਖ ਲਈਏ ਪਾ ਕੇ, ਦੇਖ ਤਾਂ ਲਈਏ ਭਗਤ ਸਿੰਘ ਦੇ ਬੁੱਤ ਦੀ ਕਿੰਨੀ ਕੁ ਉਚਾਈ ਆ। ਵੈਸੇ ਆਪਣੇ ਦਾ ਹਿਸਾਬ ਚ ਆਈ ਜਾਊਗਾ, ਆਪਾਂ ਤਾਂ ਇਹਦੇ ਪਿੰਡ ਸਹੁੰ ਚੁੱਕ ਸਮਾਗਮ ਕੀਤਾ ਸੀ। ਓਏ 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 ਇਹ ਕੀ ਆ ਓਏ? ਉਹ ਤੂੰ ਜਾਣਦਾ ਨਹੀਂ, ਪੱਗ ਤਾਂ ਮੇਰੇ ਬੰਨੀ ਹੋਈ ਆ ਤੇਰੇ ਵਾਲੇ ਨਾਲ ਦੀ, ਕਮਾਲ ਕਰਦਾ ਹੈ। ਉਹ ਤੂੰ ਪਾ ਕੇ ਦੇਖ, ਦੇਖ ਦੇਖ ਤੂੰ ਪਾ ਕੇ ਦੇਖ। ਮੈਂ ਕਿਹਾ ਉਹ ਤੇਤੋਂ ਤਾਂ ਡਰੂਗਾ ਵੀ ਚੱਲ ਚੱਲ ਪਾ ਤਾਂ ਸਹੀ। ਉਹ ਚੱਲ ਵੀ ਚੱਲ।
ਓਏ ਲੋਟ ਆ, ਹੁਣ ਲੋਟ ਆ, ਬਰਾਬਰ ਦੀ ਹੋ ਗਈ। ਓਏ ਉਹ ਤੂੰ ਗੁੰਗੇ ਜਿਹਾ, ਓਏ ਤੂੰ ਦੇਖੀ ਜਾਣਾ ਹੈ, ਹੱਸੀ ਜਾਣਾ। ਚੱਲ ਜਲਦੀ ਕਰ, ਤੂੰ ਬੈ ਉੱਥੇ ਪੁੱਤ।
ਓਏ, ਕੀ ਕਰ ਰਹੇ ਹੋ ਤੁਸੀਂ?
ਓਏ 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 ਓਏ, ਕੌਣ ਆ ਓਏ?
ਮੈਂ ਭਗਤ ਸਿੰਘ ਵਲਦ ਕਿਸ਼ਨ ਸਿੰਘ ਤੇ ਪਿੰਡ ਖਟਕੜ ਕਲਾਂ।
ਓਏ ਓਏ ਓਏ, ਇਹ ਤਾਂ ਬੁੱਤ ਬੋਲ ਰਿਹਾ।
ਬੁੱਤ ਨਹੀਂ, ਮੈਂ ਬੁੱਤ ਦਾ ਦੁੱਖ ਬੋਲ ਰਿਹਾ। ਚੌਂਕ ਵਿੱਚ ਡਰਨਾ ਬਣ ਕੇ ਖੜਾ, ਸਭ ਕੁਝ ਦੇਖਦਾ, ਸਭ ਕੁਝ ਜਰਦਾ, ਅਧੂਰੇ ਸੁਪਨਿਆਂ ਦੀ ਗਹਿਣੇ ਪਈ ਮਿੱਟੀ ਨੂੰ ਝੂਰਦਾ ਖੇਤਾਂ ਦਾ ਪੁੱਤ ਬੋਲ ਰਿਹਾ। ਮੈਂ ਬੁੱਤ ਨਹੀਂ, ਪੁੱਤ ਦਾ ਦੁੱਖ ਬੋਲ ਰਿਹਾ। ਆਖਿਰ ਇਸ ਲਈ ਤਾਂ ਨਹੀਂ ਸੀ ਲੜੇ ਅਸੀਂ, ਇਸ ਲਈ ਤਾਂ ਨਹੀਂ ਸੀ ਸੂਲੀ ਚੜੇ ਅਸੀਂ ਕਿ ਆਜ਼ਾਦੀ ਦੇ ਪੂੜੇ ਤਲ ਕੇ ਖਾਣਗੇ ਬਾਂਦਰ ਤੇ ਭੁੱਖੀਆਂ ਬਿੱਲੀਆਂ ਨੂੰ ਕਰਨਾ ਪਏਗਾ ਆਪਣੇ ਜਿਸਮਾਂ ਦਾ ਸੌਦਾ। ਰੋਟੀ ਦੀ ਇੱਕ ਗਰਾਹੀ ਬਦਲੇ ਸਾਡੀਆਂ ਹੀ ਧੀਆਂ ਭੈਣਾਂ ਦੀ ਆਪਣੇ ਜਿਸਮਾਂ ਦਾ ਸੌਦਾ ਕਰਨਾ ਪਏਗਾ ਤੇ ਦੇਸ਼ ਤੇ ਦੇਸ਼ ਟੀਵੀ ਮੂਹਰੇ ਬੈਠ ਕੇ ਕ੍ਰਿਕਟ ਦਾ ਮੈਚ ਦੇਖੇਗਾ।
ਉਹ ਪਰ
ਇਸ ਲਈ ਤਾਂ ਨਹੀਂ ਸੀ ਲੜੇ ਅਸੀਂ।
ਉਹ ਪਰ ਭਗਤ ਸਿੰਘ ਭਾਜੀ, ਆ ਤੁਹਾਨੂੰ ਤਾਂ ਅੰਗਰੇਜ਼ਾਂ ਨੇ ਬੜੇ ਸਮੇਂ ਪਹਿਲਾਂ ਹੀ ਮਾਰਤਾ ਸੀ।
ਉਹ ਮਰਦੇ ਉਹ ਨੇ ਜੋ ਜ਼ਿੰਦਗੀ ਦੀ ਬੁੱਕਲ ਦੇ ਵਿੱਚ ਲੁੱਕ ਕੇ ਜਿਉਂਦੇ ਨੇ, ਜਿਨ੍ਹਾਂ ਦਾ ਮੌਤ ਦੇ ਕੰਡਾਹੇ ਤੋਂ ਉਹ ਮੌਤ ਤੋਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਨੇ, ਜਿਨ੍ਹਾਂ ਦਾ ਲਹੂ ਤੇ ਮੁੜਕਾ ਮਿੱਟੀ ਵਿੱਚ ਮਿਲ ਜਾਂਦਾ, ਉਹ ਮਿੱਟੀ ਵਿੱਚ ਦੱਬ ਕੇ ਵੀ ਉਹ ਗਾਉਂਦੇ ਨੇ। ਤੇ ਮੈਂ ਉਹ ਗਾਇਆ ਹਾਂ ਧਰਤੀ ਦੇ ਸਿਰ ਤੇ ਇੱਕ ਵਾਰ ਫਿਰ ਤੋਂ ਸ਼ਾਹ ਬਣ ਕੇ ਮੂੰਹ ਤੋੜ ਧੁੱਪ ਦੀ ਭਾਜੀ ਮੋੜਨ ਲਈ, ਕਿਉਂਕਿ ਇਹ ਮੇਰਾ ਵਾਅਦਾ ਸੀ।
ਓਏ ਓ ਮੁੰਡਿਓ, ਉਹ ਤੁਸੀਂ ਐਮਐਲਏ ਸਾਹਿਬ ਨੂੰ ਬੁਲਾ ਕੇ ਲੈ ਕੇ ਆਓ ਓਏ। ਓਏ ਆਪਣੇ ਬੱਸ ਤੋਂ ਬਾਹਰ ਹੈ ਕੰਮ। ਉਹ ਜਲਦੀ ਆ ਜਾਓ, ਐਮਐਲਏ ਸਾਹਿਬ ਕਿੱਥੇ ਰਹਿ ਗਏ ਓਏ? ਉਹ ਪਰ ਭਗਤ ਸਿੰਘ ਭਾਜੀ, ਉਹ ਹੁਣ ਤਾਂ ਤੁਸੀਂ ਆ ਗਏ ਸਾਡੇ ਹੱਕ 'ਚ, ਉਹ ਹੁਣ ਨਹੀਂ ਅਸੀਂ ਪਰਵਾਹ ਕਰਦੇ। ਉਹ ਸਾਡੀ ਪਾਰਟੀ ਦੀ ਤਾਂ ਲਹਿਰਾਂ ਵਹਿਰਾਂ ਲੱਗ ਜਾਣਗੀਆਂ, ਆ ਵਿਰੋਧੀ ਪਾਰਟੀ ਦੀਆਂ ਤਾਂ ਨਿਕਲ ਜਾਣਗੀਆਂ ਚੀਕਾਂ, ਉਹਦਾ ਦਿਨਾਂ ਰਾਤੋਂ ਰਾਤ ਮਰਾਉਣਗੇ ਈਡੀ ਦੀਆਂ ਰੇਡਾਂ, ਕਿਉਂਕਿ ਅਖੇ ਕਹਿੰਦੇ ਸੀ ਪੰਦਰਾਂ ਵੀਹ ਹਜ਼ਾਰ ਬੰਦਾ ਇਕੱਠਾ ਕਰਨਾ ਆ, ਹੁਣ ਤਾਂ ਸਵੇਰ ਤੱਕ ਪੰਦਰਾਂ ਵੀਹ ਲੱਖ ਬੰਦਾ ਇਕੱਠਾ ਹੋ ਜਾਊਗਾ। ਆ ਐਮਐਲਏ ਸਾਹਿਬ ਦੀ ਬਣ ਤੁਸੀਂ ਤਾਂ ਚਾਂਦੀ। ਉਹ ਤੁਸੀਂ ਰੋਕੋ ਤਾਂ ਸਹੀ, ਮੈਂ ਹੁਣੇ ਬੁਲਾਉਣਾ ਆਪਣਾ ਪ੍ਰੈਸ ਨੂੰ ਫੋਨ ਕਰਕੇ ਬੁਲਾ ਲੈਨੇ ਆਪਾਂ।
ਜ਼ਰੂਰ ਬੁਲਾਓ ਤਾਂ ਕਿ ਮੈਂ ਵੀ ਲੋਕਾਂ ਨੂੰ ਤੁਹਾਡੀ ਅਸਲੀ ਚਿਹਰਾ ਦਿਖਾ ਸਕਾਂ।
ਤੂੰ ਤਾਂ ਸਾਡਾ ਅਸਲੀ ਚਿਹਰਾ ਹਰ ਯੁੱਗ ਅੰਦਰ ਦਿਖਾਉਂਦਾ ਹੈ ਭਗਤਿਆ, ਪਰ ਇਹ ਲੋਕ ਨੇ, ਇਹਨਾਂ ਨੂੰ ਸਾਡੇ ਅਸਲੀ ਚਿਹਰੇ 'ਚ ਦਿਲਚਸਪੀ ਕੋਈ ਨਹੀਂ। ਖੈਰ, ਜੇ ਤੂੰ ਮੇਰੇ ਪਿੱਛੇ ਪਿੱਛੇ ਇੱਥੇ ਆ ਹੀ ਗਿਆ ਤਾਂ ਸਵਾਗਤ ਹੈ ਤੇਰਾ, ਤੇਰੇ ਇਸ ਅਧੂਰੇ ਸੁਪਨਿਆਂ ਦੇ ਦੇਸ਼। ਉਹ ਜਾਓ ਮੁੰਡਿਓ, ਭਗਤ ਸਿੰਘ ਦੇ ਸ਼ਾਨਦਾਰ ਸਵਾਗਤ ਦੀਆਂ ਤਿਆਰੀਆਂ ਕਰੋ।
ਉਹ ਪ- ਆਪਣਾ ਸਰ ਜੀ, ਤੁਸੀਂ ਆਪਸ 'ਚ ਇੱਕ ਦੂਜੇ ਨੂੰ ਪਹਿਲਾਂ ਤੋਂ ਹੀ ਜਾਣਦੇ ਹੋ?
ਚੰਗੀ ਤਰ੍ਹਾਂ।
ਅੱਛਾ।
ਪਹਿਲਾ ਮਿਲਨ ਨਹੀਂ ਹੈ ਸਾਡਾ। ਹਰ ਵਾਰ ਹਰ ਯੁੱਗ ਅੰਦਰ ਮੈਂ ਇਸ ਦੇ ਅੱਗੇ ਅੱਗੇ ਤੇ ਇਹ ਮੇਰੇ ਪਿੱਛੇ ਪਿੱਛੇ।
ਨਹੀਂ, ਹਰ ਯੁੱਗ ਅੰਦਰ ਤੂੰ ਝੂਠ ਦੰਭ ਦੇ ਪਿੱਛੇ ਪਿੱਛੇ ਤੇ ਮੈਂ ਹੱਕ ਸੱਚ ਦੇ ਅੱਗੇ ਅੱਗੇ। ਕੂੜੀਆਂ ਕੱਚੀਆਂ ਰਾਹਾਂ ਤੇ ਤੇਰੀਆਂ ਅਭਿਮਾਨੀ ਪੈੜਾਂ ਨੱਪਦਾ ਆ ਪਹੁੰਚਿਆ ਤੇਰੀ ਗਿੱਚੀ ਤੱਕ। ਭਾਵੇਂ ਜਿੱਤਿਆ ਭਾਵੇਂ ਹਰਿਆ, ਪਰ ਬਲੂੰਦਰ ਸੁੱਟਿਆ ਤੇਰੇ ਚਿਹਰੇ ਤੋਂ ਹਰ ਮਖੌਟਾ ਹਰ ਯੁੱਗ ਅੰਦਰ।
ਮੂਰਖ ਹੈ ਤੂੰ ਹਰ ਯੁੱਗ ਅੰਦਰ, ਤੇ ਅੱਜ ਵੀ ਤੂੰ ਮੂਰਖ ਹੈ। ਨਾ ਮਖੌਟੇ ਉਦੋਂ ਸੱਚ ਸਨ ਮੇਰਾ ਤੇ ਨਾ ਹੀ ਅੱਜ ਸੱਚ ਨੇ। ਝੂਠ ਦਾ ਕਿਹੜਾ ਚਿਹਰਾ ਹੁੰਦਾ ਭਗਤ ਸਿੰਘ? ਝੂਠ ਤਾਂ ਹਮੇਸ਼ਾ ਸੱਚ ਦਾ ਚਿਹਰਾ ਧਾਰਨ ਕਰਕੇ ਆਉਂਦਾ ਹੈ। ਤੇ ਤੂੰ ਪਾੜ ਕੇ ਮੇਰੇ ਚਿਹਰੇ ਦਾ ਇੱਕ ਮਖੌਟਾ ਤੇ ਸਮਝਦਾ ਰਿਹਾ ਵਿਜੇ ਆਪਣੀ, ਪਰ ਮੈਂ ਮਰਿਆ ਨਹੀਂ, ਬਲਕਿ ਉਗਾਉਂਦਾ ਰਿਹਾ ਆਪਣੇ ਹੀ ਚਿਹਰੇ ਤੇ ਇੱਕ ਹੋਰ ਮਖੌਟਾ ਬਣ ਕੇ। ਕਦੇ ਤੂੰ ਰਾਮ ਬਣ ਕੇ ਆਇਆ ਤੇ ਗੱਜ ਕੇ ਤੀਰ ਮੇਰੀ ਧੁੰਨੀ 'ਚ, ਤੇ ਸਮਝ ਲਿਆ ਹੋ ਗਿਆ ਰਾਮ ਰਾਜ। ਪਰ ਕਿੱਥੇ ਰਾਜਨੀਤੀ ਦੇ ਪਾਵੇ ਨਾਲ ਬੰਨਿਆ ਪੂੰਛ ਹਿਲਾਉਂਦਾ ਰੋਟੀ ਖਾਤਰ। ਕਦੇ ਤੂੰ ਕ੍ਰਿਸ਼ਨ ਬਣ ਕੇ ਆਇਆ, ਸਾਰਥੀ ਬਣਿਆ ਹੱਕ ਸੱਚ ਦਾ ਤੇ ਬੀਜ ਨਾਸ਼ ਕੀਤਾ ਮੇਰੀ ਕੁਲ ਦਾ। ਪਰ ਦੇਖ, ਮਹਾਭਾਰਤ ਦੇ ਇਸ ਮੈਦਾਨ ਅੰਦਰ ਅੰਨੇ ਧ੍ਰਿਤਰਾਸ਼ਟਰ ਦੇ ਵੰਸ਼ਜਾਂ ਦੀ ਭੀੜ ਦੇਖ ਤੇ ਦੱਸ ਮੈਨੂੰ ਕਿੱਥੇ ਅਰਜੁਨ, ਨਕੁਲ ਤੇ ਸਹਿਦੇਵ? ਚਾਰੇ ਪਾਸੇ ਦੁਰਯੋਧਨ ਹੀ ਦੁਰਯੋਧਨ ਨੇ। ਇੱਕ ਵਾਰ ਤੂੰ ਗੋਬਿੰਦ ਬਣ ਕੇ ਵੀ ਆਇਆ ਸੀ ਸ਼ਾਇਦ, ਤੇ ਖੇਡ ਕੇ ਆਪਣੇ ਪੁੱਤਰਾਂ ਦੇ ਖੂਨ ਦੀ ਹੋਲੀ ਰੰਗ ਦਿੱਤਾ ਸੀ ਨਾ ਚਿੜੀਆਂ ਨੂੰ ਬਾਜਾਂ ਦੇ ਰੰਗ 'ਚ। ਪਰ ਪੁੱਛ ਪੁੱਛ ਹੇਮਕੁੱਟ ਪਰਬਤ ਦੀਆਂ ਟੀਸੀਆਂ ਨੂੰ ਕਿ ਕਿੱਥੇ ਨੇ ਉਹ ਬਾਜ, ਕਿੱਥੇ ਨੇ ਬਾਜ? ਬਣ ਕੇ ਸਿਕਰੇ ਖੁਦ ਹੀ ਲੱਗੇ ਨੇ ਚਿੜੀਆਂ ਦੇ ਸ਼ਿਕਾਰ। ਫਿਰ ਕੀ ਖੱਟਿਆ ਤੂੰ ਰਾਮ ਬਣ ਕੇ, ਕ੍ਰਿਸ਼ਨ ਬਣ ਕੇ, ਗੋਬਿੰਦ ਬਣ ਕੇ? ਹਰ ਯੁੱਗ ਅੰਦਰ ਰਿਹਾ ਲੜਦਾ, ਮਾਰਦਾ ਤੇ ਕਦੇ ਖੁਦ ਮਰਦਾ, ਹੱਕ ਸੱਚ ਖਾਤਰ ਔਰ ਸੂਲੀ ਚੜਦਾ। ਪਰ ਕੀ ਆ ਹਾਸਿਲ? ਸ਼ਬਦਾਂ ਦੇ ਫੋਕੇ ਸਤਕਾਰ ਤੋਂ ਬਿਨਾ, ਸ਼ੋਰ ਗੁੱਲ ਨਾਲ ਭਰੇ ਚੌਕ ਬਾਜ਼ਾਰ ਤੋਂ ਬਿਨਾ, ਗੱਡਿਆ ਹੋਇਆ ਜਿਨ੍ਹਾਂ ਵਿੱਚ ਇੱਕ ਡੰਮੇ ਵਾਂਗ ਜੋ ਚੇਤਾਵਨੀ ਦਿੰਦਾ ਇਹਨਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿ ਇਸ ਰਸਤੇ ਨਾ ਆਇਓ, ਕਿਉਂਕਿ ਇਸ ਰਸਤੇ ਤੇ ਗਿਆ ਕੁਝ ਵੀ ਪੱਲੇ ਨਹੀਂ ਪੈਂਦਾ ਸਿਵਾਏ ਧੂੜ ਮਿੱਟੀ, ਮੀਂਹ ਕਣੀਆਂ ਤੇ ਪੰਛੀਆਂ ਦੀਆਂ ਬਿੱਠਾਂ ਦੇ। ਮਖੌਟਿਆਂ ਦੀ ਜੰਗ ਵਿੱਚ ਤੂੰ ਸਦਾ ਮੈਥੋਂ ਹਰਿਆ ਭਗਤ ਸਿੰਘ, ਹਰ ਯੁੱਗ ਅੰਦਰ।
ਪਾੜ ਸੁੱਟਾਂਗਾ ਤੇਰਾ ਹਰ ਮਖੌਟਾ, ਪਾੜ ਸੁੱਟਾਂਗਾ ਮੈਂ। ਹਰ ਯੁੱਗ ਅੰਦਰ ਮੇਰੇ ਹੱਥ ਹੁੰਦੇ ਸੀ ਤੇ ਤੇਰਾ ਸਰ, ਇਸ ਯੁੱਗ ਦੇ ਵਿੱਚ ਵੀ ਮੇਰੇ ਹੱਥ ਹੋਣਗੇ ਤੇ ਤੇਰਾ ਸਿਰ ਹੋਏਗਾ। ਤੇ ਕੱਲ ਦੇ ਜਦੋਂ ਮੇਰੇ ਬੁੱਤ ਤੋਂ ਪਰਦਾ ਨਹੀਂ ਉੱਠੇਗਾ, ਪਰਦਾ ਉੱਠੇਗਾ ਤਾਂ ਤੇਰੇ ਝੂਠ ਤੋਂ ਪਰਦਾ ਉੱਠੇਗਾ ਤੇ ਮੈਂ ਲੋਕਾਂ ਨੂੰ ਪਰਿਭਾਸ਼ਾ ਦੇਵਾਂਗਾ ਤੇਰੇ ਅਸਲੀ ਕਿਰਦਾਰ ਦੀ।
ਉਹ ਕਿਹੜੇ ਆਪਣੇ ਲੋਕਾਂ ਦੀ ਗੱਲ ਕਰੀ ਜਾਂਦਾ ਭਾਜੀ? ਉਹ ਆਹ ਲੋਕਾਂ ਦੀ, ਉਹ ਤੇਰੇ ਸਮਾਗਮ ਤੇ ਆਉਣ ਲਈ ਪੈਸੇ ਮੰਗਦੇ ਆ, ਪੈਸੇ। ਉਹ ਬੱਸਾਂ ਤੇ ਚੜਨ ਲਈ ਤਿਆਰ ਨਹੀਂ, ਆਖੇ ਆਪਣੇ ਲੋਕ। ਕਮਾਲ ਕਰਦਾ ਹੈ।
ਓਏ ਨਾਲੇ ਉਹ ਜੇ ਤੁਹਾਡੇ ਸਮਾਗਮਾਂ ਤੇ ਆ ਕੇ ਆ ਗੋਰੀ ਗੋਰੀਆਂ ਕੁੜੀਆਂ ਨਾ ਆ ਕੇ ਲੱਕ ਨਾ ਮਟਕਾਉਣ ਹੈ ਤੇ ਲੋਕਾਂ ਨੂੰ ਲੈਣ ਆ ਬੱਸਾਂ ਨਾਲ ਲਿਜਾਉਣ ਨਾ, ਉਹ ਤੇਰੇ ਨਾਂ ਤੇ ਤਾਂ ਢਾਈ ਟੋਟਰੂ ਇਕੱਠਾ ਨਾ ਹੋਵੇ ਭਗਤ ਸਿੰਘ।
ਉਹ ਤੇਰੇ ਚੰਗਾ ਤਾਂ ਤੇਰੇ ਨਾਂ ਤੇ ਬਣਾਉਣ ਵਾਲੇ ਫਿਲਮਾਂ ਵਾਲੇ ਐਕਟਰ, ਉਹਨਾਂ ਨੂੰ ਜ਼ਿਆਦਾ ਜਾਣਦੀ ਆ ਮੰਡੀਰ।
ਹਾਂ
ਆ ਪੁੱਛ ਕੇ ਦੇਖ ਲੈ ਜੇ ਤੇਰੇ ਪਿੰਡ ਦਾ ਨਾਮ ਵੀ ਪਤਾ ਹੋਵੇ ਤੇ ਉਹਨਾਂ ਦੇ ਆਉਣ ਵਾਲੇ ਜਵਾਕਾਂ ਦੀ ਹਿਸਟਰੀ ਤੱਕ ਵੀ ਯਾਦ ਆ ਇਹਨਾਂ ਨੂੰ।
ਹਾਂ,
ਕਮਾਲ ਕਰਦਾ, ਇਹ ਤਾਂ ਉਹ ਗੱਲ ਹੋ ਗਈ, ਆਪ ਕਹੀ ਜਾਣਾ ਸਾਡੇ ਲੋਕ ਸਾਡੇ ਲੋਕ, ਤੇ ਉਹ ਮੂਹਰੋਂ ਕਹਿਣਾ ਹਮ ਆਪਕੇ ਹੈ ਕੌਣ।
ਹਮ ਆਪਕੇ ਹੈ ਕੌਣ? ਦੇਖ ਭਗਤ ਸਿੰਘ, ਬਹੁਤ ਹੋ ਗਿਆ ਡਰਾਮਾ। ਤੂੰ ਐ ਕਰ, ਆ ਟੋਪੀ ਪਾ ਲੈ।
ਤੇ ਟੋਪੀ
ਉਹੀ ਹੈ, ਬਿਲਕੁਲ ਉਹੀ ਹੈ ਜਿਹਨੂੰ ਪਾ ਕੇ ਗਾਂਧੀ ਜੀ ਮਹਾਰਾਜ ਆਪਣੇ ਗੋਰੇ ਯਾਰਾਂ ਨਾਲ ਪੀਂਘ ਝੂਟਦੇ ਗਾਇਆ ਕਰਦੇ ਸੀ, ਅੱਧੀ ਤੇਰੀ ਆ ਮੌਲਾ ਜੇ ਦਾਰਾ, ਮੈਂ ਅੱਧੀਆਂ ਸ਼ੌਕੀਨ ਜੱਟ ਦੀ, ਅੱਧੀ ਤੇਰੀ ਆ।
ਹੈਂ, ਓ ਭਗਤ ਸਿੰਘ, ਓ ਤੂੰ ਤਾਂ ਬੜਾ ਭਾਵਕ ਹੈ ਯਾਰ।
ਹਾਂ
ਹੈ ਓ ਜੇ ਕਿਤੇ ਗਾਂਧੀ ਜੀ ਦੇ ਮਗਰ ਲੱਗ ਕੇ ਅੰਗਰੇਜ਼ਾਂ ਤੋਂ ਮਾਫੀ ਮੰਗ ਲੈਂਦਾ, ਉਹ ਦੇਸ਼ ਆਜ਼ਾਦ ਹੁੰਦਾ, ਉਹ ਚੋਣਾਂ ਲੜਦਾ, ਉਹ ਚੋਣ ਨਿਸ਼ਾਨ ਰੱਖਦਾ ਬੰਬ, ਪਟਾਕੇ ਪੈ ਜਾਂਦੇ ਪਟਾਕੇ।
ਹਾਂ, ਓ ਬੰਬ।
ਉਹ ਝੰਡੀ ਵਾਲੀ ਕਾਰ ਹੁੰਦੀ, ਵਿੱਚ ਬੈਠੀ ਨਾਰ ਹੁੰਦੀ, ਇੱਕ ਘਰੇ ਹੁੰਦੀ ਦੂਜੀ ਬਾਹਰ ਹੁੰਦੀ, ਜਵਾਕ ਚੱਲੇ ਹੁੰਦੇ, ਉਹ ਸਵਿਟਜ਼ਰਲੈਂਡ ਦੇ ਬੈਂਕਾਂ 'ਚ ਖਾਤੇ ਹੁੰਦੇ, ਉਹ ਰਾਜਾ ਬਣ ਕੇ ਰਹਿੰਦਾ ਰਾਜਾ।
ਓਏ ਮੂਰਖੋ, ਫੇਰ ਮੈਂ ਭਗਤ ਸਿੰਘ ਨਾ ਹੁੰਦਾ, ਕਿਉਂਕਿ ਭਗਤ ਸਿੰਘ ਤਾਂ ਪੈਦਾ ਹੀ ਮਰਨ ਲਈ ਹੁੰਦੇ ਨੇ, ਭਗਤ ਸਿੰਘ ਤਾਂ ਪੈਦਾ ਹੀ ਲੜਨ ਲਈ ਹੁੰਦੇ ਨੇ। ਭੁੱਖੇ ਲੋਕਾਂ ਦੇ ਸਿਰ ਤੇ ਰਾਜਨੀਤੀ ਕਰਕੇ ਕੁਰਸੀਆਂ ਨੱਪਣ ਵਾਲੇ ਭਗਤ ਸਿੰਘ ਨਹੀਂ ਹੁੰਦੇ। ਹਾਂ, ਮੈਨੂੰ ਇਸ ਗੱਲ ਦਾ ਕੋਈ ਰੰਜ ਨਹੀਂ, ਮੈਨੂੰ ਇਸ ਗੱਲ ਦਾ ਕੋਈ ਰੰਜ ਨਹੀਂ ਕਿ ਮੇਰੇ ਹਿੱਸੇ ਆਈ ਸਲੀਬ ਤੇ ਸੱਤਾ ਕਿਸੇ ਹੋਰ ਦੇ। ਅਸੀਂ ਤਾਂ ਸਦਾ ਹੀ ਸੱਤਾ ਦੇ ਵਿਰੋਧ ਵਿੱਚ ਸੀ।
ਬਸ ਸਾਨੂੰ ਇੱਕ ਗੱਲ ਦਾ ਦੁੱਖ ਹੈ ਕਿ ਅਸੀਂ ਜਿਸ ਆਜ਼ਾਦੀ ਦੇ ਲਈ ਲੜਦੇ ਰਹੇ, ਮਰਦੇ ਰਹੇ, ਬਾਰ-ਬਾਰ ਲੜਦੇ ਰਹੇ ਤੇ ਬਾਰ-ਬਾਰ ਮਰਦੇ ਰਹੇ, ਉਹ ਇੰਨੀ ਕਮਜ਼ੋਰ ਕਿਉਂ ਹੈ ਕਿ ਵਿਧਾਨ ਸਭਾ ਤੋਂ ਚੱਲ ਕੇ ਰਾਜ ਸਭਾ ਤੇ ਆ ਕੇ ਮੁੱਕ ਜਾਂਦੀ ਹੈ। ਲਿੰਕ ਰੋਡ ਤੇ ਬਣੇ ਮੇਰੇ ਪਿੰਡ ਦੀ ਜ਼ਿੰਦਗੀ ਕਰਜ਼ੇ ਵਿੱਚ ਪੈਦਾ ਹੋ ਕੇ ਤੇ ਕਰਜ਼ੇ ਵਿੱਚ ਦੱਬ ਕੇ ਮਰ ਜਾਂਦੀ ਹੈ, ਤੇ ਬੈਂਕ ਦੀ ਕੁਰਕੀ ਤੋਂ ਆਪਣੀਆਂ ਫਸਲਾਂ ਬਚਾਉਣ ਲਈ ਹਰ ਰੋਜ਼ ਇੱਥੇ ਅਨੇਕਾਂ ਹੀ ਭਗਤ ਸਿੰਘ ਫਾਹੇ ਚੜ੍ਹਦੇ ਨੇ। ਲੋਕ ਕਹਿੰਦੇ ਨੇ ਬਦਲਾਅ ਆਇਆ, ਨਹੀਂ, ਇਹ ਤਾਂ ਮਹਿਜ ਇੱਕ ਰੂਪਾਂਤਰਨ ਹੈ ਸੱਤਾ ਦਾ। ਜੇ ਬਦਲਿਆ ਤਾਂ ਟੋਪਿਆਂ ਤੋਂ ਟੋਪੀਆਂ ਦਾ ਡਿਜ਼ਾਈਨ ਬਦਲਿਆ, ਹੋਰ ਕੁਝ ਨਹੀਂ ਬਦਲਿਆ।
ਕਿਉਂਕਿ ਕਿਉਂਕਿ ਆਜ਼ਾਦੀ ਲਈ ਤੁਹਾਡੇ ਵਰਗੇ ਸਿਰਫਰੇ ਲੜੇ ਨੇ ਤੇ ਅਗਲੇ ਲੜੇ ਨੇ ਕੁਰਸੀ ਲਈ, ਤੇ ਉਹ ਅਗਲੇ ਖੱਟ ਗਏ।
ਹਾਂ,
ਇਹ ਤਾਂ ਉਹ ਗੱਲ ਹੋ ਗਈ ਆ, ਖਾਣ ਪੀਣ ਨੂੰ ਬਾਂਦਰੀ ਤੇ ਟੰਬੇ ਖਾਣ ਨੂੰ ਰਿੱਛ।
ਰਿੱਛ ਹੈ ਸ਼ੁਕਰ ਆ ਓਏ, ਉਹ ਫਾਹਾ ਵੱਢਿਆ ਪਰਾਂ, ਮੈਨੂੰ ਲੱਗਦਾ ਫੇਰ ਬੁੱਤ ਬਣ ਗਿਆ ਇਹ ਤਾਂ।
ਹਾਂ, ਉਹ ਬੱਤੀ ਚੰਗਾ ਇਹ।
ਓਏ ਓਏ ਬਾਬੂ ਮੈਂ ਬੁੱਤੀ ਚੰਗਾ ਉਹ ਨਹੀਂ ਤਾਂ ਇਹ ਲੋਕ ਜੇ ਕਿਤੇ ਕਿ ਭਗਤ ਸਿੰਘ ਬੋਲਣ ਲੱਗ ਗਿਆ, ਇਹ ਲੋਕ ਜਾਗ ਲੈਣਗੇ। ਉਹ ਐ ਕਰਦੇ ਆ, ਕੱਲ ਨੂੰ ਸੀਐਮ ਸਾਹਿਬ ਨੇ ਐਕਸਰਸਾਈਜ਼ ਕਰਨੀ ਹੈ।
ਹਾਂ ਬਿਲਕੁਲ,
ਹੈਂ, ਮੈਂ ਐ ਕਰਦਾ, ਮੈਂ ਪਾ ਕੇ ਦੇਖਦਾ ਮੈਂ।
ਤੁਸੀਂ ਪਾਓ, ਪਰ ਮੈਨੂੰ ਐਂ ਲੱਗਦਾ ਐਮਐਲਏ ਸਾਹਿਬ ਤੁਹਾਡਾ ਹੱਥ ਨਹੀਂ ਪਹੁੰਚਣਾ, ਭਗਤ ਸਿੰਘ ਦਾ ਕੱਦ ਤੁਹਾਡੇ ਨਾਲ ਉੱਚਾ ਹੈ।
ਹਾਂ, ਕਿਉਂ? ਕੱਦ ਉੱਚਾ, ਉਹ ਤਾਂ ਉੱਚਾ ਹੀ ਰਹਿਣਾ ਹੈ।
ਹਾਂ, ਕੋਈ ਗੱਲ ਨਹੀਂ, ਆਪਾਂ ਨੀਵਾਂ ਕਰ ਲਾਂਗੇ।
ਹਾਂ, ਮੈਂ ਪਾ ਕੇ ਦੇਖਦਾ।
ਪਾਓ ਪਾਓ। ਓਏ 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 ਓਏ, ਕਿਹਨੇ ਮਾਰਿਆ ਹੈ?
ਕਿਹਨੇ ਮਾਰਿਆ? ਕਿਹਨੇ ਮਾਰਿਆ? ਮੈਨੂੰ ਲੱਗਦਾ ਅਕਾਲੀ ਦਲ ਵਾਲਿਆਂ ਦੀ, ਕਾਂਗਰਸੀਆਂ ਦੀ ਇਹ ਸਾਜ਼ਿਸ਼ ਹੈ।
ਨਹੀਂ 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 ਨਹੀਂ,
ਹਾਂ, ਮੈਂ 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 ਇੱਕ ਵਾਰੀ ਫੇਰ ਟਰਾਈ ਕਰਦਾ।
ਮੇਰੇ ਕਹਿੰਦੇ ਨੂੰ ਨਾ ਦੇਖੋ, ਅਸੀਂ ਤਾਂ ਤੁਹਾਡੇ ਨਾਲ ਹੀ ਆ, ਸਾਨੂੰ ਤਾਂ ਬੀ ਕਹਿੰਦੇ ਨੇ।
ਹਾਂ, ਬੀ ਟੀਮ ਕੇ ਹੈ ਜੀ, ਬੀ ਟੀਮ ਹੋ ਤੁਸੀਂ ਵੀ।
ਹਾਂ
ਲੈ ਮੈਂ ਵੀ ਕੋਸ਼ਿਸ਼ ਕਰਦਾ। ਨਾਲੇ ਆਰੀਆ ਸਮਾਜੀ ਸੀ ਮੇਰੇ ਹਿੰਦੂ ਭਰਾ, ਮੈਂ ਤੇਰਾ ਆਰੀਆ ਸਮਾਜੀ ਆ, ਮੈਂ ਆਰੀਆ ਸਮਾਜੀ।
ਹਾਂ, ਪਾਓ ਪਾਓ, ਪਾ ਕੇ ਦੇਖੋ।
ਲੈ ਇਹ ਇਹ ਲੈ ਪੱਥ
ਓਏ
ਬਾਲਾ ਗੁੱਸਾ ਕਰਦਾ। ਐ ਕਰੋ ਨੱਥਾ ਸਿੰਘ ਜੀ, ਤੁਸੀਂ ਤਾਂ ਸਰਦਾਰ ਹੋ, ਨਾਲੇ ਪੱਗ ਵੀ ਇਹਨਾਂ ਦੀ ਬੰਨ੍ਹਦੇ ਹੋ ਤੁਸੀਂ ਸੇਮ।
ਹਾਂ ਜੀ, ਹਾਂ ਜੀ, ਸੇਮ ਹੀ ਹੈ। ਅੱਜ ਤਾਂ ਖਟਕੜ ਕਲਾਂ ਪ੍ਰੋਗਰਾਮ ਵੀ ਕੀਤਾ ਸੀ, ਸੌ ਚੁੱਕ।
ਹਾਂ ਹਾਂ, ਇਨਕ ਹਾਂ ਇਨਕਲਾਬੀ ਹੋ ਤੁਸੀਂ, ਤੁਸੀਂ ਕਰੋ ਜੀ ਟਰਾਈ।
ਹਾਂ, ਨਪਾ ਦਿੰਨੇ ਆ, ਸਾਡੀ ਤਾਂ ਅਸੀਂ ਤਾਂ ਇਹਨਾਂ ਦੀਆਂ ਨੀਤੀਆਂ ਤੇ ਚੱਲਦੇ ਆ ਅਸੀਂ। ਭਲਾ ਕਿਉਂ ਦੱਸ ਹੈ, ਅਸੀਂ ਤਾਂ ਇਨਕਲਾਬ ਜਿੰਦਾਬਾਦ ਵੀ ਕਹਿੰਦੇ ਆ, ਬਸ ਕੱਲਾ
ਸਾਮਰਾਜਵਾਦ ਮੁਰਦਾਬਾਦ ਨਹੀਂ ਕਹਿਣਾ।
ਉਹ ਲੰਬਾ ਹੋ ਜਾਂਦਾ ਨਾ ਨਾਰਾ, ਤਾਂ ਕਰਕੇ ਐ ਥੋੜੀ ਹੁੰਦਾ।
ਹਾਂ, ਲੈ ਪਾ ਦੇ ਪਾ ਦੇ ਪਾ ਦੇ।
ਲੈ ਆਪਾਂ ਤਾਂ ਪਾ ਦਿੰਨੇ ਆ, ਆਪਾਂ ਨੂੰ ਦੱਸ। ਓਏ ਓਏ ਓਏ, ਉਹ ਜਮਾ ਲਿਹਾਜ਼ ਨਹੀਂ ਕਰਦਾ ਯਾਰ।
ਹੈਂ, ਓਏ ਓਏ ਫੇਰ ਇਹਨਾਂ ਦੀ ਪਾਰਟੀ ਵਾਲਿਆਂ ਨੂੰ ਬੁਲਾ ਲਓ।
ਓਏ ਇਹਨਾਂ ਦੀ ਪਾਰਟੀ ਕਿਹੜੀ ਆ, ਉਹ ਤਾਂ ਸਭ ਖੁੰਝੇ ਲੱਗੀਆਂ।
ਖੁੰਝੇ ਲੱਗ ਗਈਆਂ?
ਹੋਰ
ਇੱਕ ਮੈਨੂੰ ਲੱਗਦਾ ਖੁੰਝੇ ਤਾਂ ਲੱਗ ਗਈਆਂ ਸਾਰੀਆਂ।
ਹੈ?
ਹੈਂ, ਉਹ ਕਾਹਨੂੰ ਖੁੰਝੇ ਲੱਗ ਗਈਆਂ?
ਓਏ
ਓਏ ਆਹ ਕੌਣ ਆ ਗਏ?
ਇਹ ਹਾਰ ਅਸੀਂ ਪਾਵਾਂਗੇ।
ਓਏ ਕੌਣ ਨੇ ਹੁਣ?
ਅਸੀਂ ਆ ਭਗਤ ਸਿੰਘ ਦੇ ਵਿਚਾਰਾਂ ਦੇ ਵਾਰਿਸ।
ਵਿਚਾਰਿਆਂ ਦੇ ਸਾਥੀ ਤੁਸੀਂ, ਤੁਸੀਂ ਪਾਉਂਗੇ ਜੀ ਹਰ?
ਅੱਛਾ, ਇਹ ਨੇ ਵਿਚਾਰਾ ਸਾਥੀ।
ਹਾਂਜੀ।
ਆ ਲਓ ਜੀ, ਤੁਸੀਂ ਪਾ ਲਓ। ਆ ਲਓ, ਤੁਸੀਂ ਪਾ ਲਓ, ਤੁਸੀਂ ਕਿੱਥੋਂ ਖਾ ਲਓ।
ਅਸੀਂ ਤਾਂ ਹਾਂ, ਤੁਸੀਂ ਖਾ ਲਓ।
ਤੁਸੀਂ ਖਾਓ ਕਸੁੰਨ ਪਹਿਲਾਂ। ਭਾਲ ਜੇ ਪਾਉਣਗੇ ਇਹ ਯੂਨੀਅਨ ਵਾਲੇ ਹਾਰ ਹੈਂ, ਓਏ ਤੁਸੀਂ ਪਾਉਂਗੇ ਹਾਰ, ਔਰ ਨਾ ਪਵਾਲੇ ਤੁਹਾਡੇ ਤੋਂ ਕਿਤੇ। ਉਹ ਪਾ ਤੇ।
ਓਏ ਬੁਜ਼ਦਿਲ ਲੋਕ, ਬੁਜ਼ਦਿਲ ਲੋਕ ਆਪਣੀ ਕੁਦਰਤੀ ਮੌਤ ਤੋਂ ਪਹਿਲਾਂ ਹੀ ਕਈ ਵਾਰ ਮਰ ਜਾਂਦੇ ਨੇ, ਪਰ ਵੀਰ ਲੋਕ ਜੀਵਨ ਵਿੱਚ ਸਿਰਫ ਇੱਕ ਵਾਰ ਹੀ ਮੌਤ ਦਾ ਆਨੰਦ ਲੈਂਦੇ ਨੇ। ਜੇਕਰ ਆ ਨੌਜਵਾਨ ਹੀ ਬੇਫਿਕਰ ਤੇ ਖਾਮੋਸ਼ ਹੋ ਕੇ ਬੈਠ ਜਾਣਗੇ ਤਾਂ ਕੌਣ ਲੜੇਗਾ ਇਸ ਗੰਦੇ ਸਿਸਟਮ ਦੇ ਖਿਲਾਫ? ਕੀ ਬਣੇਗਾ ਇਸ ਦੇਸ਼ ਦਾ? ਕੌਣ ਗਾਵੇਗਾ ਮੇਰੀ ਸੋਚ ਦੇ ਗੀਤ? ਉਹ ਕੋਈ ਤਾਂ ਮੇਰਾ ਗੀਤ ਗਾਏ, ਜੋ ਗਾਏ ਉਹ ਸੂਰਜ ਕਹਾਏ। ਮੇਰੇ ਗੀਤ ਦੀ ਇਹੋ ਰੀਤ ਹੈ, ਗੀਤ ਮੇਰਾ ਹੈ ਇਨਕਲਾਬ, ਗੀਤ ਤੇਰਾ ਹੈ ਇਨਕਲਾਬ। ਜੋ ਵਤਨ ਨੂੰ ਪਿਆਰ ਜਤਾਏਗਾ, ਮੇਰਾ ਗੀਤ ਉਹੀ ਗਾਏਗਾ। ਇਨਕਲਾਬ ਹੀ ਜੀਤ ਹੈ, ਬਸ ਇਹੀ ਮੇਰਾ ਗੀਤ ਹੈ, ਇਨਕਲਾਬ ਹੀ ਜੀਤ ਹੈ। ਇਨਕਲਾਬ, ਸਾਮਰਾਜਵਾਦ, ਇਨਕਲਾਬ, ਸਾਮਰਾਜਵਾਦ।
ਬਹੁਤ ਬਹੁਤ ਧੰਨਵਾਦ ਜੀ। ਬਾਈ ਦੋ ਮਿੰਟ ਦੇ ਦਿਓ, ਸਿਰਫ ਦੋ ਮਿੰਟ ਬਾਅਦ।